ਕਰਨਾ ਹੁੰਦਾ ਹੈ ਪਾਪ ਜੇਕਰ, ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ।
ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤ ਕੀਏ ਕਰਤ ਨ ਲਾਗੀ ਵਾਰ।
ਨਵਾਂ ਨਿਰਾਲਾ ਰੂਪੇ ਕਲਗੀ ਧਰ ਨੇ ਸਾਜ ਦਿੱਤਾ, ਦੁਖੀ ਗਰੀਬ ਨਿਤਾਣਿਆਂ ਦੇ ਸਿਰ ਤੇ ਰੱਖ ਤਾਜ ਦਿੱਤਾ।
ਉਹ ਪੰਜ ਪਿਆਰੇ ਨਿੱਤਰ ਪੈ ਸਿੱਖੀ
ਕਿਰਦਾਰ ਵਿੱਚੋਂ ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਜੀ ਨਵਾਂ ਨਿਰਾਲਾ ਰੂਪੇ ਕਲਗੀ ਧਰ ਨੇ ਸਾਜ ਦਿੱਤਾ, ਦੁਖੀ ਗਰੀਬ ਨਿਤਾਣਿਆਂ ਦੇ ਸਿਰ ਤੇ ਰੱਖ ਤਾਜ ਦਿੱਤਾ।
ਉਹ ਪੰਜ ਪਿਆਰੇ ਨਿੱਤਰ ਪੈ ਸਿੱਖੀ ਕਿਰਦਾਰ ਵਿੱਚੋਂ,
ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਜੀ ਅਨੰਦਪੁਰ ਧਰਤੀ ਅੰਦਰ ਗੁੜਤੀ ਤੇਗ ਨਾ ਮਿਲ ਗਈ ਏ, ਵੇਖ ਕੇ ਰੂਪ ਨਿਆਰਾ ਜ਼ੁਲਮ ਹਕੂਮਤ ਹਿੱਲ ਗਈ ਏ।
ਪੰਥ ਸਾਹਮਣੇ ਦਿਸ ਰਹੀ ਸੀ
ਸੀ ਅਣਖੀ ਤਲਵਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਜੀ ਚਮਕੌਰ ਗੜੀ ਦੇ ਅੰਦਰ, ਚਮਕੌਰ ਗੜੀ ਦੇ ਅੰਦਰ ਇਸ ਨੂੰ ਡਾਢਾ ਪਰਖ ਲਿਆ, ਸਭ ਕੁਝ ਆਪਣਾ ਖੋ ਕੇ ਵੀ ਨਾ ਮਨ ਤੇ ਹਰਖ ਲਿਆ।
ਉਹ ਨੂਰੀ ਜਲਵੇ ਤੱਕ ਲੈ
ਸੀ ਜੀਤ ਜੁਝਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਜੀ ਬੰਦਾ ਸਿੰਘ ਨੇ ਸਾਰੇ, ਬੰਦਾ ਸਿੰਘ ਨੇ ਸਾਰੇ ਜ਼ੁਲਮ ਮਿਨਾਰੇ ਢਾ ਦਿੱਤੇ, ਵੱਡੇ ਖਾਨ ਵਜੀਦੇ ਮਿੱਟੀ ਵਿੱਚ ਮਿਲਾ ਦਿੱਤੇ।
ਗੂੰਜ ਜੈਕਾਰਿਆਂ ਦੀ ਸੁਣਦੀ
ਸਰਹੰਦ ਦੀਵਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਜੀ ਵੱਧ ਵੱਧ ਤੇਗਾਂ ਸੂਰਮਿਆਂ ਰਣ ਅੰਦਰ ਵਾਹੀਆਂ ਨੇ, ਦੀਪ ਸਿੰਘ ਜੇ ਬਾਬੇ ਨੇ ਸਿਰ ਨਾਲ ਨਿਭਾਈਆਂ ਨੇ।
ਵਿੱਚੋਂ। ਮੌਤ ਸਵੱਲੀ ਮੋੜੀ ਨਾ
ਸਿੰਘਾਂ ਸਰਦਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਜੀ ਖੋਪਰ ਸਿਰੋਂ ਲਹਾ ਕੇ, ਖੋਪਰ ਸਿਰੋਂ ਲਹਾ ਕੇ ਆਪਣਾ ਮੂਲ ਪਛਾਣ ਗਏ, ਕਈ ਚਰਖੀ ਤੇ ਚੜ ਕੇ ਪ੍ਰੇਮ ਹੁਲਾਰੇ ਮਾਣ ਗਏ।
ਸਫੇਦ ਸਿਉ ਸਾਬਾਜ ਤਾਰੂ
ਸਿੰਘ ਸਰਦਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਜੀ ਮਹਾਰਾਜੇ ਰਣਜੀਤ ਨੇ, ਮਹਾਰਾਜੇ ਰਣਜੀਤ ਨੇ ਬਹੁਤੀਆਂ ਕਰੀਆਂ ਜੰਗਾਂ ਨੇ, ਹਰੀ ਸਿੰਘ ਜੀ ਨਲੂਆ ਫੂਲਾ ਸਿੰਘ ਨਿਹੰਗਾਂ ਨੇ
ਅਟਕ ਗਏ ਅਟਕਾ ਤੇ ਤੇ
ਨਿਕਲ ਗਏ ਪਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਜੀ ਕਈ ਨੇਜਿਆਂ ਤੇ ਟੰਗੇ ਛੁਰੀਆਂ ਦੇ ਨਾਲ ਪਾੜੇ ਗਏ, ਇੰਜਣਾਂ ਹੇਠ ਲਤਾੜੇ ਕਈ ਜੰਡਾਂ ਨਾਲ ਸਾੜੇ ਗਏ।
ਵਿੱਚੋਂ। ਪਾਗੜ ਗੱਜ
ਖਾਲਸਾ ਪਾਰਸ ਪਿਆਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਰ ਦਾਨੀਆਂ ਦੇ, ਕਿਸੇ ਆਖਿਆ ਕੌਮਾਂ ਨੂੰ ਕਾਇਮ ਰੱਖਣ ਉੱਚੇ ਦੱਸੇ ਹੋਏ ਗਿਆਨ ਤੇ ਕਿਸੇ ਤਾਕਤ ਤਲਵਾਰ ਨੂੰ ਮੁੱਖ ਦੱਸਿਆ, ਕਿਸੇ ਦੱਸੇ ਫਲਸਫੇ ਰੂਹਾਨੀਆਂ ਦੇ।
ਗਿਆਨੀਆਂ ਦੇ,
ਭਾਵੇਂ ਸਾਰੀਆਂ ਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਤੇ ਚੰਗੀਆਂ ਨਿਸ਼ਾਨੀਆਂ ਨੇ, ਪਰ ਤੱਤ ਸਿਆਣਿਆਂ ਨੇ ਕੱਢਿਆ ਏ ਕੌਮਾਂ ਜਿਉਂਦੀਆਂ ਨੇ ਨਾਲ ਕੁਰਬਾਨੀਆਂ ਦੇ। ਸਾਡੇ ਸਿਦਕ ਨੂੰ ਜਾਣਦਾ ਜੱਗ ਸਾਰਾ, ਖੂਨ ਨਾਲ ਇਤਿਹਾਸ ਨੂੰ ਰੰਗ ਦਿੱਤਾ। ਕੱਟਿਆ ਜਾਵੇ ਨਾ ਕੌਮ ਦਾ ਅੰਗ ਕੋਈ, ਕਟਵਾ ਆਪਣਾ ਅੰਗ ਅੰਗ ਦਿੱਤਾ। ਮਾਸ ਗਏ ਜ਼ਮੂਰਾਂ ਦੇ ਨਾਲ ਨੋਚੇ, ਨੇਜੇ ਉੱਤੇ ਮਾਸੂਮਾਂ ਨੂੰ ਟੰਗ ਦਿੱਤਾ। ਸਾਡੇ ਵੱਡ ਵਡੇਰਿਆਂ ਖਾਲਸਾ ਜੀ ਸਾਨੂੰ ਦਸ ਜਿਉਣ ਦਾ ਢੰਗ ਦਿੱਤਾ। ਵਾਹੋ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਮਾਤਾ ਗੁਜਰ ਕੌਰ ਜੀ ਦੇ ਲਾਲ, ਗੁਰੂ ਤੇਗ ਬਹਾਦਰ ਜੀ ਦੇ ਲਖਤੇ ਜ਼ਿਗਰ, ਸਰਬੰਸਦਾਨੀ ਨੀਲੇ ਦੇ ਸ਼ਾਹ ਅਸਵਾਰ, ਕਲਗੀਆਂ ਵਾਲੇ, ਫੌਜਾਂ ਵਾਲੇ, ਬਾਜਾਂ ਵਾਲੇ, ਤਾਜਾਂ ਵਾਲੇ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਖਾਲਸੇ ਨੂੰ ਇੱਕ ਵੱਖਰੀ ਨੁਹਾਰ ਦਿੱਤੀ ਹੈ। ਜਿੱਥੇ ਪੰਥ ਗ੍ਰੰਥ ਵੱਖਰਾ, ਜਿੱਥੇ ਬਾਣੀ ਬਾਣਾ ਵੱਖਰਾ, ਉੱਥੇ ਜੱਗ ਤੋਂ ਵੱਖਰੀ ਪਹਿਚਾਣ ਦਿੱਤੀ ਹੈ। ਆਓ ਖਾਲਸਾ ਜੀ, ਉਹ ਵੱਡਿਆਂ ਭਾਗਾਂ ਵਾਲੇ ਆ ਜੋ ਹਰ ਸਾਲ ਦੀ ਤਰ੍ਹਾਂ ਇਸ ਨਗਰ ਸਮੂਹ ਇਲਾਕਾ ਨਿਵਾਸੀਆਂ ਦੀਆਂ ਸੰਗਤਾਂ ਵੱਲੋਂ ਜੋ ਇਸ ਪਿੰਡ ਕੁਰੇਸ਼ੀਆਂ ਦੇ ਸਾਲਾਨਾ ਸਮਾਗਮ ਵਿੱਚ ਜੁੜ ਮਿਲ ਕੇ ਬੈਠੇ ਆ। ਆਓ ਖਾਲਸਾ ਜੀ, ਉਹ ਸਮਾਂ ਬੜਾ ਸੀਮਤ ਹੈ, ਇਤਿਹਾਸ ਦੇ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਨਾਰਾ ਬੁਲੰਦ ਕਰੀਏ। ਸਾਰੇ ਬੈਠੀਏ ਜੀ ਸੱਜ ਕੇ ਤੇ ਆਖੀਏ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਖਾਲਸਾ ਜੀਓ, ਆਪਣੀਆਂ ਸੁਰਤਾਂ ਉਸ ਧਰਤੀ ਤੇ ਲੈ ਚੱਲੀਏ ਜਿਹਨੂੰ ਗੁਰਬਾਣੀ ਕਹਿੰਦੀ ਹੈ ਲਾਹੌਰ ਸ਼ਹਿਰ ਕਹਿਰ ਜ਼ਹਿਰ ਸਵਾ ਪਹਿਰ।
ਉਹ ਲਾਹੌਰ ਦੀ ਧਰਤੀ ਜਿੱਥੇ ਖਾਲਸਾ ਜੀ ਉਹ ਪੰਚਮ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ। ਉਹ ਲਾਹੌਰ ਦੀ ਧਰਤੀ ਜਿੱਥੇ ਸਾਡੇ ਸਿੰਘਾਂ ਸ਼ਹੀਦਾਂ ਨੂੰ ਖਾਲਸਾ ਜੀ ਉਹ ਬੜੇ ਬੜੇ ਜ਼ੁਲਮ ਤਸੀਹੇ ਦੇ ਕੇ ਸਿੰਘ ਸਿੰਘਣੀਆਂ ਬੱਚੇ ਤੱਕ ਨਾ ਬਖਸ਼ੇ ਗਏ। ਉਹ ਲਾਹੌਰ ਦੀ ਧਰਤੀ ਜਿੱਥੇ ਫਿਰ ਕਦੇ ਖਾਲਸਾ ਰਾਜ ਸਥਾਪਿਤ ਹੋਇਆ। ਆਓ ਉਹ ਲਾਹੌਰ ਦੇ ਵਿੱਚ ਅਬਦਾਲੀ ਖਾਲਸਾ ਜੀ ਉਹ ਇਹ ਆਪਣਾ ਕੈਂਪ ਲਾ ਕੇ ਬੈਠਾ ਹੋਇਆ। ਜਿਸ ਵੇਲੇ ਇਹ ਆਪਣੇ ਡੇਰੇ ਦੇ ਵਿੱਚ ਇੱਕ ਤਸਵੀਰ ਵੇਖ ਰਿਹਾ ਜੋ ਕੰਧ ਦੇ ਉੱਪਰ ਲੱਗੀ ਹੋਈ ਹੈ, ਜਿਸ ਤਸਵੀਰ ਦੇ ਵਿੱਚ ਇੱਕ ਖਾਲਸਾ ਜੀ ਉਹ ਸ਼ੇਰ ਹੈ ਜਿਹੜਾ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰ ਰਿਹਾ। ਜਿਸ ਵੇਲੇ ਅਬਦਾਲੀ ਬੜੇ ਧਿਆਨ ਨਾਲ, ਬੜੇ ਗੌਰ ਨਾਲ ਇਸ ਤਸਵੀਰ ਨੂੰ ਵੇਖ ਰਿਹਾ ਨਾ, ਇੰਨੇ ਸਮੇਂ ਨੂੰ ਅਬਦਾਲੀ ਦੇ ਕੰਨਾਂ ਦੇ ਵਿੱਚ ਮਰਦਾਂ ਦੇ ਗਹਿਣਿਆਂ ਦੀ ਆਵਾਜ਼ ਪਈ ਹੈ। ਹੁਣ ਮਰਦਾਂ ਦੇ ਗਹਿਣੇ ਕੀ ਹੁੰਦੇ ਨੇ? ਬੀਬੀਆਂ ਭੈਣਾਂ ਜਾਣਦੀਆਂ ਵੀ ਚੂੜੀਆਂ ਪਾਉਣੀਆਂ, ਇਹ ਬੀਬੀਆਂ ਦੇ ਗਹਿਣੇ ਹੋ ਗਏ। ਪਰ ਅਸਲ 'ਚ ਮਰਦਾਂ ਦੇ ਗਹਿਣੇ ਕੀ ਹੁੰਦੇ ਨੇ? ਹੱਥਾਂ ਵਿੱਚ ਖਾਲਸਾ ਜੀ ਉਹ ਹੱਥ ਕੜੀਆਂ ਹੋਣ, ਪੈਰਾਂ ਵਿੱਚ ਬੇੜੀਆਂ ਹੋਣ, ਲੱਕ ਨੂੰ ਜੰਜੀਰਾਂ ਨੇ ਬੰਨਿਆ ਹੋਵੇ। ਤੇ ਇਹ ਹੱਥ ਕੜੀਆਂ ਦੀ ਆਵਾਜ਼ ਜਦੋਂ ਅਬਦਾਲੀ ਦੇ ਕੰਨਾਂ ਵਿੱਚ ਪਈ ਤੇ ਅਬਦਾਲੀ ਦੇ ਸਿਪਾਹੀ ਆਏ ਨੇ। ਇੰਨੇ ਨੂੰ ਅਬਦਾਲੀ ਵੇਖਦਾ ਦੋ ਤਿਆਰ ਬਰ ਤਿਆਰ ਨਿਹੰਗ ਸਿੰਘ ਜਿਨ੍ਹਾਂ ਨੂੰ ਬੇੜੀਆਂ ਦੇ ਵਿੱਚ ਜਕੜਿਆ ਹੋਇਆ। ਇਹ ਜਿਵੇਂ ਜਦੋਂ ਆ ਕੇ ਇਹਨਾਂ ਨੇ ਗਜਵੀ ਫਤਿਹ ਬੁਲਾਈ ਹੈ, ਅਬਦਾਲੀ ਦੇ ਕੰਨ ਖੁੱਲ ਗਏ ਇਸ ਫਤਿਹ ਨੂੰ ਸੁਣ ਕੇ। ਆਪਣੇ ਸਿਪਾਹੀਆਂ ਨੂੰ ਪੁੱਛਦਾ, ਕਹਿੰਦਾ ਕੌਣ ਨੇ ਇਹ ਲੋਕ ਤੇ ਤੁਹਾਡੀ ਤੋਂ ਏਡੀ ਗਲਤੀ ਭਾਰੀ ਹੋਈ, ਤੁਸੀਂ ਇਹਨਾਂ ਸਿੰਘਾਂ ਨੂੰ ਆ ਜਿਹੜਾ ਨੂੰ ਗ੍ਰਿਫਤਾਰ ਕਰਕੇ ਲਿਆਇਓ, ਇਹਨਾਂ ਬਾਰੇ ਦੱਸਿਆ ਨਹੀਂ, ਮੇਰੇ ਬਾਰੇ ਇਹਨਾਂ ਨੂੰ ਦੱਸਿਆ ਨਹੀਂ ਕਿ ਜਾ ਕੇ ਝੁੱਕ ਕੇ ਸਲਾਮ ਕਰਨੀ ਹੈ, ਮੈਂ ਉਹ ਅਬਦਾਲੀ ਹਾਂ ਜਿਹੜਾ ਦੁਨੀਆ ਨੂੰ ਜਿੱਤਦਾ ਆ ਰਿਹਾ। ਜਿਸ ਵੇਲੇ ਇਹ ਗੱਲ ਅਬਦਾਲੀ ਆਪਣੇ ਸਿਪਾਹੀਆਂ ਨੂੰ ਕਹਿ ਰਿਹਾ, ਇਹਨੇ ਨੂੰ ਉਹ ਦੋਵੇਂ ਨਿਹੰਗ ਸਿੰਘ ਆ ਕੇ ਅਬਦਾਲੀ ਨੂੰ ਕਹਿੰਦੇ, ਅਬਦਾਲੀ ਕਹਿੰਦੇ ਪਰਵਾਹ ਨਾ ਕਰ, ਤੇਰੇ ਸਿਪਾਹੀ ਬੜੇ ਸਿਆਣੇ ਨੇ, ਸਾਨੂੰ ਸਾਰੀ ਰਾਹ ਸਮਝਾਉਂਦੇ ਆਏ ਕਿ ਅਸੀਂ ਝੁੱਕ ਕੇ ਸਲਾਮ ਕਰੀਏ, ਸਾਨੂੰ ਪੜ੍ਹਾਉਂਦੇ ਆਏ, ਪਰ ਕੀ ਕਰੀਏ, ਅਸੀਂ ਬਾਜਾਂ ਵਾਲੇ ਦੇ ਪੜ੍ਹੇ ਹੋਏ ਹਾਂ, ਅਸੀਂ ਉਹਦੇ ਸਿਖਾਏ ਹੋਏ ਹਾਂ, ਇਸ ਵਾਸਤੇ ਸਾਡਾ ਸਿਰ ਤੇ ਝੁਕਣਾ ਨਹੀਂ ਤੇਰੇ ਅੱਗੇ, ਕਿਉਂਕਿ ਸਾਡੀ ਧੌਣ ਲਹਿ ਸਕਦੀ ਹੈ ਪਰ ਸਾਡੀ ਧੌਣ ਗੁਰੂ ਗੋਬਿੰਦ ਸਿੰਘ ਜੀ ਤੋਂ ਬਿਨਾਂ ਕਿਸੇ ਅੱਗੇ ਝੁਕ ਨਹੀਂ ਸਕਦੀ। ਜਦੋਂ ਇਹ ਗੱਲ ਅਬਦਾਲੀ ਸੁਣਦਾ ਤੇ ਕਹਿੰਦਾ ਹੈ ਕਿ ਤੁਹਾਨੂੰ ਪਤਾ ਨਹੀਂ ਮੈਂ ਕੌਣ ਆ। ਅਬਦਾਲੀ ਨੂੰ ਸਿੰਘ ਜਵਾਬ ਦਿੰਦੇ ਨੇ, ਜਿਹੜੇ ਤਿਆਰ ਬਰ ਤਿਆਰ ਨਿਹੰਗ ਸਿੰਘ ਬਾਣੇ ਪਹਿਨੇ ਨੇ, ਸੀਸ ਤੇ ਦਮਾਲੇ ਸਜੇ ਹੋਏ ਨੇ, ਜਿਨ੍ਹਾਂ ਦੇ ਅੱਖਾਂ ਵਿੱਚ ਕੋਈ ਡਰ ਨਹੀਂ, ਕੋਈ ਭੈ ਨਹੀਂ, ਤੇ ਖਾਲਸਾ ਜੀ ਉਹ ਇੰਨਾ ਪ੍ਰਤਾਪ ਤੇਜ ਆ ਜਿਨ੍ਹਾਂ ਦੇ ਚਿਹਰੇ ਵੱਲ ਵੇਖਿਆ ਨਹੀਂ ਜਾਂਦਾ। ਜਿਸ ਵੇਲੇ ਇਹ ਸਿੰਘ ਮੁੜ ਤੋਂ ਅਬਦਾਲੀ ਨੂੰ ਫਤਿਹ ਬੁਲਾਉਂਦੇ ਨੇ ਤੇ ਅਬਦਾਲੀ ਕਹਿੰਦਾ ਤੁਹਾਡੀ ਆਵਾਜ਼ ਵਿੱਚ ਗਰਜ ਬੜੀ ਹੈ, ਉਹ ਕੌਣ ਹੁੰਦੇ ਹੋ ਤੁਸੀਂ, ਐਡੀ ਗਰਜ ਵਾਲੀ ਆਵਾਜ਼, ਐਵੇਂ ਲੱਗਦਾ ਜਿਵੇਂ ਸ਼ੇਰ ਦਿਹਾੜ ਰਿਹਾ ਹੋਵੇ। ਤੇ ਉਸ ਵੇਲੇ ਅਬਦਾਲੀ ਆ ਜਿਹੜਾ ਸਿੰਘਾਂ ਨੂੰ ਪੁੱਛਦਾ, ਤੁਸੀਂ ਕੌਣ ਹੋ? ਤੇ ਸਿੰਘ ਕਹਿੰਦੇ ਆ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਾਲਸੇ ਹੁੰਦੇ ਆ, ਸਾਨੂੰ ਬਾਜਾਂ ਵਾਲੇ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ। ਜਦੋਂ ਅਬਦਾਲੀ ਕਹਿੰਦਾ ਕਹਿੰਦਾ ਜਾਂ ਤੇ ਝੁੱਕ ਕੇ ਸਲਾਮ ਕਰੋ, ਨਹੀਂ ਤੇ ਮਾਰੇ ਜਾਓਗੇ। ਤੇ ਸਿੰਘ ਕਹਿੰਦੇ, ਅਸੀਂ ਤੇ ਪਹਿਲਾਂ ਮਰਨ ਵਾਸਤੇ ਤਿਆਰ ਹੁੰਨੇ ਆ, ਕਿਉਂਕਿ ਸਾਨੂੰ ਤੇ ਖੰਡੇ ਬਾਟੇ ਦੀ ਪੌਲ ਹੀ ਤਦ ਮਿਲਦੀ ਹੈ ਜਦੋਂ ਅਸੀਂ ਆਪਣਾ ਸੀਸ ਤਲੀ ਤੇ ਧਰ ਕੇ ਜਾਂਦੇ ਆ। ਜੋ ਤੋਂ ਪ੍ਰੇਮ ਸਿਰ ਧਰ ਤਲੀ ਗਲੀ ਮੇਰੀ ਆਓ।
ਖੇਲਣ ਕਾ ਚਾਉ,
ਜਦੋਂ ਸਿੰਘ ਜਵਾਬ ਦਿੰਦੇ ਅਬਦਾਲੀ ਨੂੰ, ਇਸ ਤੋਂ ਪਹਿਲਾਂ ਅਬਦਾਲੀ ਨੂੰ ਪਤਾ ਨਹੀਂ ਸਿੰਘਾਂ ਬਾਰੇ। ਹੁਣ ਯਾਦ ਰੱਖੀਏ, ਅਬਦਾਲੀ ਜਿਹੜਾ ਖਾਲਸਾ ਜੀ ਉਹ ਲਾਹੌਰ ਦੇ ਵਿੱਚ ਬੈਠਾ, ਇਹਦਾ ਕਾਰਨ ਬੜਾ ਵੱਡਾ ਹੈ। ਪਾਣੀਪਤ ਦੇ ਵਿੱਚ ਖਾਲਸਾ ਜੀ ਉਹ ਜਿਹਨੂੰ ਹਿੰਦੁਸਤਾਨ ਦੀਆਂ ਵੱਡੀਆਂ ਜੰਗਾਂ ਚੋਂ ਗਿਣਿਆ ਜਾਂਦਾ ਹੈ, ਇਹ ਜੰਗ ਜਿੱਤ ਕੇ ਮਰਾਠਿਆਂ ਨੂੰ ਹਰਾ ਕੇ ਜਿਹਨੂੰ ਬੜੀ ਤਾਕਤਵਰ ਕੌਮ ਸਮਝਿਆ ਜਾਂਦਾ ਹੈ, ਅਬਦਾਲੀ ਇਹਨਾਂ ਨੂੰ ਲੁੱਟ ਕੇ ਇਹਨਾਂ ਦੀਆਂ ਧੀਆਂ ਨੂੰ ਬੰਦੀ ਬਣਾ ਕੇ ਜਦੋਂ ਪੰਜਾਬ ਵੱਲ ਨੂੰ ਆਉਣ ਲੱਗਿਆ, ਤੇ ਯਾਦ ਰੱਖੀਏ ਸਤਲੁਜ ਲੰਘਣ ਤੋਂ ਪਹਿਲਾਂ ਇਹ ਧੀਆਂ ਬਿਲਕੁਲ ਰੋਈਆਂ ਨਹੀਂ। ਤੇ ਜਦੋਂ ਸਤਲੁਜ ਪਾਰ ਕੀਤਾ, ਇਹ ਧਾਹਾਂ ਮਾਰ ਕੇ ਰੋਣ ਲੱਗੀਆਂ, ਆਪਣੀਆਂ ਵੰਗਾਂ ਭੰਨਣ ਲੱਗੀਆਂ। ਕਾਰਨ ਇਤਿਹਾਸਕਾਰ ਦੱਸਦੇ, ਇਹਨਾਂ ਧੀਆਂ ਨੂੰ ਪਤਾ ਹੈ ਕਿ ਸਤਲੁਜ ਤੋਂ ਪਾਰ ਕਰਨ ਤੋਂ ਪਹਿਲਾਂ ਇੱਥੇ ਸਾਡਾ ਰੋਣਾ ਸੁਣਨ ਵਾਲਾ ਕੋਈ ਵੀ ਨਹੀਂ, ਤੇ ਜੇ ਕੋਈ ਸੁਣ ਲਵੇਗਾ ਤੇ ਇੱਥੇ ਕੋਈ ਇਹੋ ਜਿਹਾ ਮਰਦ ਨਹੀਂ ਜਿਹੜਾ ਆ ਕੇ ਸਾਨੂੰ ਛੁਡਾ ਲਵੇਗਾ। ਤੇ ਜਦੋਂ ਉਹ ਭੈਣਾਂ ਸਤਲੁਜ ਪਾਰ ਕੀਤਾ ਨਾ, ਤੇ ਪਾਰ ਕਰਦੀਆਂ ਆ ਕੇ ਧਾਹਾਂ ਮਾਰ ਕੇ ਰੋਣ ਲੱਗੀਆਂ, ਜਾਣਦੀਆਂ ਨੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਰਹਿੰਦਾ ਤੇ ਉਹ ਕਦੇ ਵੀ ਅਬਦਾਲੀ ਨੂੰ ਸਾਨੂੰ ਬੰਦੀ ਬਣਾ ਕੇ ਕਾਬਲ ਵੱਲ ਜਾਣ ਨਹੀਂ ਦੇਵੇਗਾ। ਹੁਣ ਜਦੋਂ ਉਹ ਧੀਆਂ ਰੋਣ ਲੱਗੀਆਂ ਤੇ ਖਾਲਸਾ ਜੀ ਉਹ ਇਧਰੋਂ ਜਿਹੜੇ ਸਿੰਘ ਅਬਦਾਲੀ ਨੂੰ ਲੁੱਟ ਕੇ, ਜਿਹੜਾ ਹਿੰਦੁਸਤਾਨ ਲੁੱਟ ਕੇ ਆ ਰਿਹਾ, ਉਸ ਅਬਦਾਲੀ ਨੂੰ ਸਿੰਘ ਲੁੱਟ ਕੇ ਜਿਸ ਵੇਲੇ ਖਾਲਸਾ ਜੀ ਉਹ ਧੀਆਂ ਨੂੰ ਛਡਾ ਕੇ ਜਾ ਰਹੇ ਨੇ, ਤੇ ਉਸ ਵੇਲੇ ਇਹ ਅਬਦਾਲੀ ਖਾਲੀ ਹੱਥ ਲਾਹੌਰ ਦੀ ਧਰਤੀ ਤੇ ਆ ਕੇ ਬੈਠਾ ਹੋਇਆ। ਹੁਣ ਇਹਨੂੰ ਪਤਾ ਤੇ ਹੈ ਮੈਨੂੰ ਖਾਲਸਿਆਂ ਨੇ ਲੁੱਟਿਆ, ਪਰ ਜਾਣਦਾ ਨਹੀਂ ਖਾਲਸੇ ਹੁੰਦੇ ਕੌਣ ਨੇ। ਇਹਨਾਂ ਸਿੰਘਾਂ ਨੂੰ ਪੁੱਛਦਾ, ਉਹ ਦੱਸੋ ਤੁਹਾਡੀ ਪਹਿਚਾਣ ਕੀ ਹੈ, ਤੁਸੀਂ ਕੌਣ ਹੋ, ਕਿੱਥੋਂ ਪੈਦਾ ਹੋਏ, ਕੀ ਕਰਦੇ ਹੋ? ਤੇ ਜਿਵੇਂ ਖਾਲਸਾ ਜੀ ਉਹ ਇਹ ਦੋ ਸਿੰਘ ਬਾਗ ਸਿੰਘ ਤੇ ਆਠੂ ਸਿੰਘ ਜਵਾਬ ਦਿੰਦੇ, ਆਓ ਉਸ ਵੇਲੇ ਦੀ ਕਵਿਤਾ ਨੂੰ nirvair khalsa kavisri jatha ਹੈ ਇਹੋ ਬਿਆਨ ਕਰਨ ਜਾ ਰਿਹਾ ਜੀ।
ਸਿੰਘ ਜ਼ੋਰ ਨਾਲ ਛੱਡੇ ਜੱਜ ਕਾਰੇ ਨੇ, ਇੰਜ ਲੱਗੇ ਜਿਵੇਂ ਸ਼ੇਰ ਪਬਕਾਰੇ ਨੇ, ਕੰਬੀ ਉੱਠੀ ਹੋ ਵੈਰੀ ਦੇ ਦਿਲ ਸਾਰੇ ਨੇ। ਸੁਣ ਸਿੰਘਾਂ ਦੀ ਗਰਜ ਤੇ ਹਿਮਾਲਾ ਡੋਲਦਾ, ਕਿੱਥੋਂ ਆਏ ਤੁਸੀਂ ਕੌਣ ਆ ਅਬਦਾਲੀ ਬੋਲਦਾ।
ਹਾਠੂ ਸਿੰਘ ਖੋਲ ਕੇ ਕਹਾਣੀਆਂ, ਗੁਰੂ ਨਾਨਕ ਦੇ ਕੋਲੋਂ ਮਿਲੀ ਬਾਣੀਆਂ, ਜਿਹਨੂੰ ਪੜ ਸੁਣ ਤਰਦਾ ਪਰਾਣੀਆਂ, ਜਿਹੜੀ ਝੁਕਦੀ ਨੀ ਕਿਸੇ ਮੂਹਰੇ
ਧੌਣ ਹੁੰਨੇ ਆ। ਜਰਾ ਗੌਰ ਨਾਲ ਸੁਣੀ ਅਸੀਂ ਕੌਣ ਹੁੰਨੇ ਆ। ਉਹ ਤੇਰਾ ਨਾਮ ਸੁਣ ਸੁਣ ਵੈਰੀ ਕੰਬਦੇ, ਪਾਣੀ ਖੱਬੀ ਖਾਣ ਮੇਰਾ ਆਣ ਭਰਦੇ। ਜੇ ਤੂੰ ਦੁਨੀਆ ਤੇ ਮੇਰੇ ਅੱਗੇ ਹਰਦੇ, ਵੱਡੇ ਨਾਡੂਆਂ ਨੂੰ ਮਿੱਟੀ ਵਿੱਚ ਮੈਂ ਹਰੋਲਦਾ। ਕਿੱਥੋਂ ਆਏ ਤੁਸੀਂ, ਕੌਣ ਆ ਅਬਦਾਲੀ ਬੋਲਦਾ?
ਅਸੀਂ ਪੁੱਤਰ ਗੁਰੂ ਦਸ਼ਮੇਸ਼ ਦੇ, ਪੁੱਤ ਵਾਰ ਕੇ ਜੋ ਰਾਖੇ ਬਣੇ ਦੇਸ਼ ਦੇ। ਜਾਈਏ ਵਾਰੇ ਵਾਰੇ ਉਹਦੇ ਜੇ ਨਰੇਸ਼ ਜੇ, ਸੀਨੇ ਤਪੇ ਠਾਰ ਠੰਡੀ ਉਹ ਪਾਉਣ
ਹੁੰਨੇ ਆ। ਜਰਾ ਗੌਰ ਨਾਲ ਸੁਣੀ ਅਸੀਂ ਕੌਣ ਉਹ ਸਾਡੇ ਵੱਡਿਆਂ ਨੇ ਹਿੰਦ ਨੂੰ ਦਿਵਾਇਆ ਏ, ਝੰਡਾ ਕਾਬਲੀ ਤੁਸਾਂ ਦੇ ਹਿੱਕ ਲਾਇਆ ਏ।
ਹੁੰਨੇ ਆ।
ਸਾਡਾ ਰਸਤਾ ਨਾ ਕਿਸੇ ਅਟਕਾਇਆ ਏ, ਸਾਡੇ ਤੋਂ ਸਿਆਹਿਆ ਵਾ ਜਦ ਆ ਦਿਲ ਢੋਲਦਾ। ਕਿੱਥੋਂ ਆਏ ਤੁਸੀਂ, ਕੌਣ ਆ ਅਬਦਾਲੀ ਬੋਲਦਾ?
ਰੀਤ ਜੋਤ ਕਰ ਖੜਕਾਉਂਦੇ ਆ, ਸੁੱਤੇ ਹਿੰਦੀਆਂ ਨੂੰ ਟੁੰਬ ਕੇ ਜਗਾਉਂਦੇ ਆ, ਰੂਹਾਂ ਮੂਰਤਿਆਂ ਦੇ ਦਿੱਲੀ ਵਿੱਚ ਪਾਉਂਦੇ ਆ, ਰਣ ਵਾਰ ਦੇ ਛਰਾਟੇ ਜਿਉਂ ਸੋਣ ਹੁੰਨੇ ਆ।
ਜਰਾ ਗੌਰ ਨਾਲ ਸੁਣੀ ਅਸੀਂ ਕੌਣ ਉਹ ਸਭ ਮੰਦਰ ਸ਼ਿਵਾਲੇ ਅਸਾਂ ਢਾਏ ਨੇ, ਸੰਖ ਵੱਜਣੋਂ ਵੀ ਅਸਾਂ ਨੇ ਹਟਾਏ ਨੇ।
ਹੁੰਨੇ ਆ।
ਅਸਾਂ ਕੀਤੇ ਕੰਮ ਜਿਹੜੇ ਸਾਨੂੰ ਪਾਏ ਨੇ, ਮੈਂ ਤੇ ਉਂਗਲੀ ਦੇ ਉੱਤੇ ਹਾਂ ਪਹਾੜ ਤੋੜਦਾ। ਕਿੱਥੋਂ ਆਏ ਤੁਸੀਂ, ਕੌਣ ਆ ਅਬਦਾਲੀ ਬੋਲਦਾ?
ਚਮਕੌਰ ਦੀ ਕਹਾਣੀਆਂ, ਦਸ ਲੱਖ ਸਾਵੇਂ ਮੂਰੇ ਜੋ ਚਾਲੀਆਂ, ਉਹ ਮੌਤ ਖਾਲਸੇ ਦਾ ਭਰੇ ਨਿੱਤ ਪਾਣੀਆਂ, ਸੀਨੇ ਤਪੇ ਠਾਰੇ ਠੰਡੀ ਉਹ ਪਾਉਣ ਹੁੰਨੇ ਆ।
ਜਰਾ ਗੌਰ ਨਾਲ ਸੁਣੀ ਅਸੀਂ ਕੌਣ ਉਹ ਮੇਰੇ ਸਾਹਮਣੇ ਜੇ ਧੋਣਾ ਨੂੰ ਝੁਕਾਓਗੇ, ਮੇਰੇ ਸਾਹਮਣੇ ਜੇ ਧੋਣਾ ਨੂੰ ਝੁਕਾਓਗੇ, ਸਿੱਖੀ ਛੱਡ ਕੇ ਜੇ ਦੀਨੀ ਅਪਣਾਓਗੇ, ਸੱਚ ਆਖਾਂ ਫਿਰ ਜਿੰਦ ਨੂੰ ਬਚਾਓਗੇ।
ਹੁੰਨੇ ਆ।
ਸੋਧ ਜੇਰੀ ਵਾਂਗੂ ਪਿਆ ਏ ਵਿਸ਼ ਘੋਲਦਾ। ਕਿੱਥੋਂ ਆਏ ਤੁਸੀਂ, ਕੌਣ ਆ ਅਬਦਾਲੀ ਬੋਲਦਾ?
ਪਹਿਲਾਂ ਫਿਰ ਸਿੱਖ ਪਾਈਆਂ,
ਸਾਡੇ ਅੰਗ ਸੰਗ ਬਾਜਾਂ ਵਾਲਾ ਮਾਹੀਆ, ਉਹ ਸਾਡੀ ਜੁੱਤੀ ਤੋਂ ਲੈ ਤੇਰੀ ਬਾਦਸ਼ਾਹੀਆਂ। ਮੈਂ ਮੈਂ ਤੇਰੇ ਮੂਹਰੇ ਵੈਰੀ ਨੂੰ ਝੁਕਾਉਣਾ ਹੁੰਦੇ ਆ। ਜਰਾ ਗੌਰ ਨਾਲ ਸੁਣੀ ਅਸੀਂ ਕੌਣ ਹੁੰਨੇ ਆ। ਜਰਾ ਗੌਰ ਨਾਲ ਸੁਣੀ ਅਸੀਂ ਕੌਣ ਹੁੰਨੇ ਆ।
ਜਿਸ ਵੇਲੇ ਦੋਨੇ ਸਿੰਘ ਦੱਸਦੇ ਵੀ ਅਸੀਂ ਹੁੰਦੇ ਕੌਣ ਆ, ਅਬਦਾਲੀ ਜਰਾ ਗੌਰ ਨਾਲ ਸੁਣ, ਉਹ ਖੰਡੇ ਦੀ ਧਾਰ ਵਿੱਚੋਂ ਪ੍ਰਗਟ ਹੋਇਆਂ ਨੂੰ ਤੂੰ ਕਦੇ ਖਤਮ ਨਹੀਂ ਕਰ ਸਕਦਾ। ਔਰ ਸੱਚਮੁੱਚ ਖਾਲਸਾ ਜੀਓ, ਜਿਹੜੀ ਗੱਲ ਹਾਠੂ ਸਿੰਘ ਤੇ ਬਾਘ ਸਿੰਘ ਅਬਦਾਲੀ ਨੂੰ ਦੱਸਦੇ ਪਏ ਨੇ, ਅੱਜ ਮਾਫ ਕਰਿਆ ਜੇ, ਸਾਨੂੰ ਲੋੜ ਹੈ ਅੱਜ ਗੌਰ ਨਾਲ ਉਹ ਗੱਲ ਆਪਣੇ ਆਪ ਨੂੰ ਸੁਣਾਉਣ ਦੀ। ਅੱਜ ਲੋੜ ਹੈ ਸਾਨੂੰ ਯਾਦ ਕਰਨ ਦੀ ਅਸੀਂ ਹੁੰਨੇ ਕੌਣ। ਅੱਜ ਆਪਣੇ ਨਾਵਾਂ ਨਾਲ ਸਿੰਘ ਕੌਰ ਸ਼ਬਦ ਹਟਾ ਕੇ ਅਸੀਂ ਗੋਤਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਸ ਵੇਲੇ ਸਿੰਘ ਕਹਿੰਦਾ ਉਹ ਸਾਡੇ ਨਾਮ ਨਾਲ ਸਿੰਘ ਲੱਗਦਾ, ਅਸੀਂ ਬਾਜਾਂ ਵਾਲੇ ਦੇ ਸ਼ੇਰ ਹਾਂ।
ਤੇ ਉਸ ਵੇਲੇ ਫਿਰ ਅਬਦਾਲੀ ਆਖਦਾ, ਕਹਿੰਦਾ ਫਿਰ ਸ਼ੇਰ ਦੇ ਨਾਲ ਲੜ ਕੇ ਵਿਖਾਓ। ਤੇ ਖਾਲਸਾ ਜੀ ਉਹ ਉਹ ਸਿੰਘ ਨੇ ਬਾਗ ਸਿੰਘ, ਜਦੋਂ ਕਹਿੰਦਾ ਨਾ ਅਬਦਾਲੀ ਸ਼ੇਰ ਨਾਲ ਲੜ ਕੇ ਵਿਖਾਓ, ਤੇ ਬਾਗ ਸਿੰਘ ਅੱਗੋਂ ਆਖਦਾ, ਕਹਿੰਦਾ ਮੇਰਾ ਨਾਮ ਬਾਗ, ਬਾਗ ਦਾ ਮਤਲਬ ਵੀ ਸ਼ੇਰ ਤੇ ਸਿੰਘ ਦਾ ਮਤਲਬ ਵੀ ਸ਼ੇਰ। ਉਹ ਤੂੰ ਕਹਿੰਦਾ ਦੋ ਸਿੰਘਾਂ ਨਾਲ ਇੱਕ ਸ਼ੇਰ ਲੜੇ, ਲਿਆ ਆਪਦੇ ਦੋ ਸ਼ੇਰ ਤੇ ਆ ਕੱਲਾ ਬੱਬਰ ਸ਼ੇਰ ਉਹਦਾ ਮੁਕਾਬਲਾ ਕਰੇ। ਔਰ ਸੱਚਮੁੱਚ ਖਾਲਸਾ ਜੀ ਉਹ ਇਤਿਹਾਸ ਗਵਾਹ ਹੈ। ਫਿਰ ਬਾਗ ਸਿੰਘ ਨੇ ਦੋ ਸ਼ੇਰ ਅਬਦਾਲੀ ਦੀਆਂ ਅੱਖਾਂ ਸਾਹਮਣੇ ਮਾਰ ਮੁਕਾਏ ਤੇ ਹਾਠੂ ਸਿੰਘ ਜਿਹਨੇ ਖਾਲਸਾ ਜੀ ਉਹ ਹਾਥੀ ਮਲੀਆ ਮੇਟ ਕਰਕੇ ਸੁੱਟ ਦਿੱਤਾ। ਆਓ ਅੱਜ ਯਾਦ ਕਰੀਏ ਆਪਣੇ ਵੱਡ ਵਡੇਰਿਆਂ ਨੂੰ, ਅਸੀਂ ਹੁੰਨੇ ਕੌਣ ਆ। ਆਓ ਖਾਲਸਾ ਜੀ, ਉਹ ਇੱਥੇ ਸਮੇਂ ਦੀ ਸਮਾਪਤੀ ਹੈ, ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਆਪ ਸਮੂਹ ਸੰਗਤ ਦਾ। ਆਓ ਖਾਲਸਾ ਜੀ, ਉਹ ਹੁਣ ਸਾਡੇ ਸਤਿਕਾਰਯੋਗ ਭੈਣ ਜੀ ਜਸਪ੍ਰੀਤ ਕੌਰ ਜੀ, ਤਿੰਨਾਂ ਦੇ ਪਾਸੋਂ ਆਪਾਂ ਗੁਰਬਾਣੀ ਕੀਰਤਨ ਸਰਵਣ ਕਰੀਏ ਜੀ। ਗੱਜ ਕੇ ਬੁਲਾਈਏ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦਾ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸਿੰਘਾਂ
ਸ਼ਹੀਦਾਂ ਦੇ ਚਰਨਾਂ ਨੂੰ ਪਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਨਿਰਵੈਰ ਕਵੀਸ਼ਰੀ ਜਥਾ ਮਾਨਕ ਢੇਰੀ ਤੋਂ, ਜਿਨ੍ਹਾਂ ਨੇ ਬਹੁਤ ਹੀ ਜ਼ਾਲਮ ਅਹਿਮਦ ਸ਼ਾਹ ਅਬਦਾਲੀ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਹ ਉਹੀ ਅਬਦਾਲੀ ਆ ਜਿਹਨੂੰ ਭਾਰਤ ਵਿੱਚ ਕੋਈ ਜਿਹਦਾ ਮੂੰਹ ਨਹੀਂ ਸੀ ਮੋੜ ਸਕਿਆ, ਤੇ ਕੇਵਲ ਤੇ ਕੇਵਲ ਪੰਜਾਬ ਦੀ ਧਰਤੀ ਤੇ ਸਿੱਖਾਂ ਨੇ ਇਸ ਦਾ ਐਸਾ ਮੂੰਹ ਮੋੜਿਆ ਕਿ ਮੁੜ ਕੇ ਇਹਨੇ ਪੰਜਾਬ ਵੱਲ, ਭਾਰਤ ਵੱਲ ਆਉਣ ਦਾ ਹੌਸਲਾ ਨਹੀਂ ਕੀਤਾ। ਇਹ ਉਸ ਅਬਦਾਲੀ ਨੂੰ ਇਹਨਾਂ ਸਿੰਘਾਂ ਨੇ ਹਰਾਇਆ ਸੀ, ਜਿਹੜਾ ਕਹਿੰਦਾ ਸੀ ਕਿ ਇਹ।